ਦਾਦੀ ਪੁੱਛਦੀ ਹੈ, ਜਦੋਂ ਵਾਪਸ ਗਏ ਨਾ, ਜਦੋਂ ਵਾਪਸ ਗਏ ਕਚਹਿਰੀ ਵਿੱਚੋਂ ਮਾਤਾ ਗੁਜਰੀ ਜੀ ਕੋਲ ਪਹੁੰਚੇ, ਪੇਸ਼ੀ ਤੋਂ ਬਾਅਦ ਠੰਡੇ ਬੁਰਜ ਵਿੱਚ ਪਹੁੰਚ ਗਏ। ਦਾਦੀ ਉਡੀਕ ਰਹੀ ਹੈ, ਅੱਜ ਮੇਰੇ ਪੋਤਿਆਂ ਨਾਲ ਪਤਾ ਨਹੀਂ ਕੀ ਸਵਾਲ ਜਵਾਬ ਹੋਏ ਹੋਣਗੇ। ਪੁੱਛਦੀ ਹੈ ਬੜੇ ਪਿਆਰ ਦੇ ਨਾਲ ਜੱਫੀ ਪਾ ਕੇ, ਅੱਜ ਕੀ ਸੀ ਪੁੱਛਿਆ ਕਚਹਿਰੀ ਵਿੱਚ ਤੁਹਾਨੂੰ ਸੂਬੇ? ਦਾਦੀ ਮਾਤਾ ਪੁੱਛੇ ਜਰਾ ਦੱਸੋ ਮੈਨੂੰ ਖੋਲ ਕੇ, ਮੈਨੂੰ ਖੋਲ ਕੇ ਦੱਸੋ। ਲਾਲਚਾਂ 'ਚ ਪਾਉਂਦਾ ਤੇ ਦਿਖਾਉਂਦਾ ਹੋਣਾ ਅੱਖਾਂ ਸੂਬਾ, ਸੂਬਾ ਬੜਾ ਡਰਾਉਂਦਾ ਹੋਣਾ, ਨਾਲੇ ਲਾਲਚਾਂ ਵਿੱਚ ਵੀ ਪਾਉਂਦਾ ਹੋਣਾ ਤੁਹਾਨੂੰ। ਪੋਤਿਓ ਦੱਸੋ ਮੈਨੂੰ ਅੱਜ ਕਿਵੇਂ ਬੀਤੀ, ਕੀ ਹੋਇਆ ਸੀ ਅੱਜ, ਦੱਸੋ ਮੈਨੂੰ। ਲਾਲਚਾਂ 'ਚ ਪਾਉਂਦਾ ਤੇ ਦਿਖਾਉਂਦਾ ਹੋਣਾ ਅੱਖਾਂ ਸੂਬਾ, ਸੂਬੇ ਦੀਆਂ ਗੱਲਾਂ ਵਿੱਚ ਤਾਂ ਨਹੀਂ ਆਏ ਡੋਲ ਕੇ, ਕਿਤੇ ਡੋਲ ਤਾਂ ਨਹੀਂ ਗਏ, ਸੂਬੇ ਦੀਆਂ ਗੱਲਾਂ ਵਿੱਚ ਤਾਂ ਨਹੀਂ ਆਏ। ਤੁਹਾਨੂੰ ਲਾਲਚਾਂ 'ਚ ਪਾਉਂਦਾ ਹੋਣਾ, ਡਰਾਉਂਦਾ ਵੀ ਹੋਣਾ, ਡਰੇ ਤਾਂ ਨਹੀਂ, ਡੋਲੇ ਤਾਂ ਨਹੀਂ, ਘਬਰਾਏ ਤਾਂ ਨਹੀਂ। ਲਾਲਚਾਂ 'ਚ ਪਾਉਂਦਾ ਤੇ ਦਿਖਾਉਂਦਾ ਹੋਣਾ ਅੱਖਾਂ ਸੂਬਾ, ਸੂਬੇ ਦੀਆਂ ਗੱਲਾਂ ਵਿੱਚ ਤਾਂ ਨਹੀਂ ਆਏ ਡੋਲ ਕੇ। ਪੁੱਛੇ ਮਾਤਾ ਗੁਜਰੀ ਜੀ ਜੋ ਵੀ ਸਮਝਾਇਆ ਸੀ ਮੈਂ। ਮਾਤਾ ਗੁਜਰੀ ਜੀ ਪੁੱਛਦੇ ਹੈ, ਪੋਤਿਓ ਮੈਂ ਤੁਹਾਨੂੰ ਜੋ ਸਮਝਾਇਆ ਸੀ। ਪੁੱਛੇ ਮਾਤਾ ਗੁਜਰੀ ਜੀ ਜੋ ਵੀ ਸਮਝਾਇਆ ਸੀ ਮੈਂ, ਸੂਬੇ ਦੀਆਂ ਗੱਲਾਂ ਦਾ ਜਵਾਬ ਦਿੱਤਾ ਤੋਲ ਕੇ। ਸੂਬੇ ਦੀਆਂ ਗੱਲਾਂ ਦਾ ਪੂਰਾ ਜਵਾਬ ਦਿੱਤਾ ਜੋ ਮੈਂ ਤੁਹਾਨੂੰ ਸਮਝਾਇਆ ਸੀ। ਮਾਤਾ ਗੁਜਰੀ ਜੀ ਨੇ ਬੱਚਿਆਂ ਨੂੰ ਸਮਝਾਇਆ ਸੀ, ਜਵਾਬ ਦੇਣਾ ਹੈ ਸੂਬੇ ਨੂੰ, ਸੂਬੇ ਨੇ ਤੁਹਾਨੂੰ ਕਹਿਣਾ ਹੈ ਕਿ ਤੁਹਾਨੂੰ ਸਾਰੇ ਸੁੱਖ ਦਿੱਤੇ ਜਾਣਗੇ। ਤੁਸੀਂ ਕਹਿਣਾ ਸਾਡੇ ਕੋਲ ਸੁੱਖ ਸਾਰੇ ਹੀ ਹਨ, ਅਸੀਂ ਨਾਮ ਨਾਲ ਜੁੜੇ ਹੋਏ ਹਾਂ, ਗੁਰੂ ਨੇ ਸਾਡੇ ਹਿਰਦੇ ਸੁੱਖਾਂ ਨਾਲ ਭਰੇ ਹੋਏ ਹੈ, ਸਾਡੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਹੈ, ਅਸੀਂ ਵਾਹਿਗੁਰੂ ਦੀ ਫਤਿਹ ਬੁਲਾਉਂਦੇ ਹਾਂ।
ਇਹ ਕਹਿਣਾ ਦਾਦੀ ਇਹ ਸਮਝਾ ਕੇ ਤੋਰਦੀ ਸੀ, ਬੱਚਿਓ ਦਿੱਤਾ ਜਵਾਬ ਜੋ ਮੈਂ ਤੁਹਾਨੂੰ ਸਮਝਾਇਆ ਸੀ। ਦਾਦੀ ਨੂੰ ਪਤਾ ਸੀ, ਕਿਹਾ ਸੀ ਕਿ ਬੱਚਿਓ ਤੁਹਾਨੂੰ ਮਾਰ ਦੇਣ ਦੇ ਡਰਾਵੇ ਦਿੱਤੇ ਜਾਣੇ, ਤੁਸੀਂ ਕਹਿਣਾ ਕਿ ਅਸੀਂ ਮੌਤ ਪਹਿਲਾਂ ਹੀ ਕਬੂਲੀ ਹੋਈ ਹੈ, ਸਾਨੂੰ ਮਰਨਾ ਮਨਜ਼ੂਰ ਹੈ, ਤੇਰੇ ਅੱਗੇ ਝੁਕਣਾ ਨਹੀਂ ਹੈ, ਅਸੀਂ ਅਸੀਂ ਮੌਤ ਤੋਂ ਨਹੀਂ ਡਰਦੇ। ਕੀ ਦਿੱਤਾ ਸੀ ਜਵਾਬ? ਮੈਂ ਤੁਹਾਨੂੰ ਜੋ ਸਮਝਾਇਆ ਸੀ। ਪੁੱਛਦੀ ਹੈ ਦਾਦੀ, ਪੁੱਛੇ ਮਾਤਾ ਗੁਜਰੀ ਜੀ ਜੋ ਵੀ ਸਮਝਾਇਆ ਸੀ ਮੈਂ, ਸੂਬੇ ਦੀਆਂ ਗੱਲਾਂ ਦਾ ਜਵਾਬ ਦਿੱਤਾ ਤੋਲ ਕੇ। ਅੱਗੇ ਇਹ ਵੀ ਜਸਪਾਲ ਦੱਸੋ, ਲਾਲੋ ਮੇਰੇ ਲਾਲ ਦਿਓ, ਵਾਹਿਗੁਰੂ ਦੀ ਫਤਿਹ ਸੀ ਬੁਲਾਈ ਉੱਚੀ ਬੋਲ ਕੇ। ਮੈਂ ਤੁਹਾਨੂੰ ਕਿਹਾ ਸੀ ਵੀ ਜਦੋਂ ਤੁਸੀਂ ਕਚਹਿਰੀ ਦੇ ਵਿੱਚ ਜਾਣਾ, ਗੱਜ ਕੇ ਫਤਿਹ ਬੁਲਾਉਣੀ ਹੈ, ਹੌਸਲੇ ਨਾਲ ਫਤਿਹ ਬੁਲਾਉਣੀ ਹੈ, ਡਰਨਾ ਨਹੀਂ। ਕੀ ਫਤਿਹ ਬੁਲਾਈ ਸੀ? ਦਾਦੀ ਜੋ ਟ੍ਰੇਨਡ ਕਰਕੇ ਭੇਜਦੀ ਸੀ, ਸਿਖਾ ਕੇ ਭੇਜਦੀ ਸੀ, ਜਦੋਂ ਵਾਪਸ ਜਾਂਦੇ ਸਨ ਜੋਰਾਵਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਉਹਨਾਂ ਕੋਲੋਂ ਪੁੱਛਦੀ ਸੀ, ਅੱਜ ਕੀ ਹੋਇਆ ਮੇਰੇ ਪੋਤਿਓ, ਅੱਜ ਕੀ ਸਵਾਲ ਪੁੱਛਿਆ ਸੂਬੇ ਨੇ, ਅੱਜ ਕਿਹੜੇ ਕਿਹੜੇ ਲਾਲਚ ਦਿੱਤੇ, ਕਿਹੜੇ ਕਿਹੜੇ ਡਰਾਵੇ ਦਿੱਤੇ, ਤੁਸੀਂ ਕੀ ਜਵਾਬ ਦਿੱਤਾ, ਕੀ ਜਵਾਬ ਦਿੱਤਾ ਤੁਸੀਂ? ਦਾਦੀ ਕੋਲੋਂ ਇਹ ਪੁੱਛ, ਜਦੋਂ ਦਾਦੀ ਨੇ ਪੁੱਛਿਆ ਨਾ, ਫਿਰ ਬੱਚਿਆਂ ਨੇ ਜਵਾਬ ਕੀ ਦਿੱਤਾ? ਬੱਚੇ ਦਾਦੀ ਨੂੰ ਜਵਾਬ ਦਿੰਦੇ ਹਨ, ਕੀ ਕਹਿੰਦੇ ਹਨ? ਸਾਹਿਬਜ਼ਾਦਿਆਂ ਦੱਸ ਕੇ ਗੱਲ ਸਾਰੀ ਦਾਦੀ ਮਾਂ ਦੀ ਤਸੱਲੀ ਕਰਾ ਦਿੱਤੀ। ਸਾਰੀ ਗੱਲ ਦੱਸ ਕੇ ਦਾਦੀ ਮਾਂ ਨੂੰ ਖੁਸ਼ ਕਰ ਦਿੱਤਾ, ਦਾਦੀ ਮਾਂ ਦੀ ਤਸੱਲੀ ਕਰਾ ਦਿੱਤੀ ਸਾਹਿਬਜ਼ਾਦਿਆਂ ਨੇ। ਕੀ ਤਸੱਲੀ ਕਰਾ ਦਿੱਤੀ? ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚੇ ਹਾਂ, ਅਸੀਂ ਡੋਲਦੇ ਨਹੀਂ, ਅਸੀਂ ਡੋਲਣ ਵਾਲੇ ਨਹੀਂ ਹਾਂ।
ਦਾਦੀ ਤੂੰ ਕਿਉਂ ਘਬਰਾਉਣੀ ਹੈ? ਅਸੀਂ ਡੋਲਦੇ ਨਹੀਂ ਹਾਂ, ਅਸੀਂ ਲਾਲਚਾਂ ਵਿੱਚ ਨਹੀਂ ਫਸਦੇ, ਅਸੀਂ ਮੌਤ ਤੋਂ ਨਹੀਂ ਡਰਦੇ, ਮੌਤ ਤੋਂ ਡਰਨ ਵਾਲੇ ਨਹੀਂ ਹਾਂ, ਅਸੀਂ ਲਾਲਚਾਂ ਵਿੱਚ ਫਸਣ ਵਾਲੇ ਨਹੀਂ ਹਾਂ। ਦਾਦੀ ਦੀ ਤਸੱਲੀ ਕਰਾ ਦਿੱਤੀ ਸਾਹਿਬਜ਼ਾਦਿਆਂ ਨੇ। ਜੋ ਸਵਾਲ ਪੁੱਛਿਆ ਦਾਦੀ ਨੇ, ਕਿਵੇਂ ਜਵਾਬ ਦੇ ਰਹੇ ਹਨ, ਕੀ ਕਹਿੰਦੇ ਹਨ? ਸਾਹਿਬਜ਼ਾਦਿਆਂ ਦੱਸ ਕੇ ਗੱਲ ਸਾਰੀ ਦਾਦੀ ਮਾਂ ਦੀ ਤਸੱਲੀ ਕਰਾ ਦਿੱਤੀ। ਕੀ ਕਹਿੰਦੇ ਹਨ? ਜ਼ਾਲਮ ਅੱਗੇ ਨਹੀਂ ਝੁਕੇ ਬਿਲਕੁਲ ਅਸੀਂ ਦਾਦੀ, ਅਸੀਂ ਨਹੀਂ ਝੁਕੇ ਉਹਦੇ ਅੱਗੇ। ਕਹਿੰਦਾ ਸੀ ਝੁਕ ਕੇ ਸਲਾਮ ਕਰੋ। ਐ ਮੇਰੀ ਐ ਸਾਡੀ ਪਿਆਰੀ ਪਿਆਰੀ ਦਾਦੀ, ਅਸੀਂ ਬਿਲਕੁਲ ਨਹੀਂ ਝੁਕੇ। ਜ਼ਾਲਮ ਅੱਗੇ ਨਹੀਂ ਝੁਕੇ ਬਿਲਕੁਲ ਅਸੀਂ ਦਾਦੀ, ਉਹਦੀ ਆਸ ਅਸੀਂ ਮਿੱਟੀ 'ਚ ਮਿਲਾ ਦਿੱਤੀ। ਉਹਨੂੰ ਆਸ ਸੀ ਕਿ ਝੁਕਣਗੇ, ਸਿਰ ਝੁਕਾਉਣਗੇ, ਈਨ ਮੰਨਣਗੇ। ਉਹਦੀ ਆਸ ਅਸੀਂ ਮਿੱਟੀ ਵਿੱਚ ਮਿਲਾ ਦਿੱਤੀ। ਜ਼ੋਰ ਬੜਾ ਲਾਇਆ ਸੂਬੇ ਨੇ ਸਾਨੂੰ ਡਰਾ ਕੇ ਮਨਾਉਣ ਲਈ, ਮਾਇਆ ਦੇ ਲਾਲਚ ਦੇ ਕੇ ਭਰਮਾ ਕੇ ਵੀ ਭਰਮ ਜਾਣਗੇ, ਲਾਲਚਾਂ ਵਿੱਚ ਫਸ ਜਾਣਗੇ। ਅਸੀਂ ਨਹੀਂ ਫਸੇ। ਜ਼ਾਲਮ ਅੱਗੇ ਨਹੀਂ ਝੁਕੇ ਬਿਲਕੁਲ ਅਸੀਂ ਦਾਦੀ, ਉਹਦੀ ਆਸ ਅਸੀਂ ਮਿੱਟੀ 'ਚ ਮਿਲਾ ਦਿੱਤੀ। ਦਾਦੀ ਹਰ ਇੱਕ ਗੱਲ ਅਸੀਂ ਯਾਦ ਰੱਖੀ। ਹੇ ਦਾਦੀ ਮਾਂ, ਤੂੰ ਜੋ ਸਾਨੂੰ ਸਮਝਾਉਣੀ ਹੈ ਨਾ, ਅਸੀਂ ਹਰ ਗੱਲ ਆਪਣੇ ਪੱਲੇ ਬੰਨੀ, ਹਰ ਗੱਲ ਪੱਲੇ ਬੰਨ੍ਹਦੇ ਹਾਂ, ਅਸੀਂ ਭੁਲਾਉਂਦੇ ਨਹੀਂ ਜੋ ਤੂੰ ਸਾਨੂੰ ਸਿਖਾਉਣੀ ਆ। ਦਾਦੀ ਹਰ ਇੱਕ ਗੱਲ ਅਸੀਂ ਯਾਦ ਰੱਖੀ, ਜਿਹੜੀ ਗੱਲ ਤੂੰ ਸਾਨੂੰ ਸਮਝਾ ਦਿੱਤੀ। ਜੋ ਤੂੰ ਕਿਹਾ ਸੀ ਬੁਲਾਉਣੀ ਫਤਿਹ ਵਾਹਿਗੁਰੂ ਦੀ, ਅਸੀਂ ਗੱਜ ਕੇ ਫਤਿਹ ਬੁਲਾ ਦਿੱਤੀ। ਤੈਂ ਕਿਹਾ ਸੀ ਕਿ ਗੱਜ ਕੇ ਫਤਿਹ ਬੁਲਾਉਣੀ ਹੈ। ਅਸੀਂ ਜਦੋਂ ਕਚਹਿਰੀ ਵਿੱਚ ਪਹੁੰਚੇ, ਅਸੀਂ ਗੱਜ ਗੱਜ ਕੇ ਫਤਿਹ ਬੁਲਾਈ ਹੈ।
ਬਿਲਕੁਲ ਨਹੀਂ ਡਰੇ ਦਾਦੀ। ਦਾਦੀ ਮਾਂ ਦੀ ਕਿਵੇਂ ਤਸੱਲੀ ਕਰਾਉਂਦੇ ਹਨ? ਜੋ ਤੂੰ ਕਿਹਾ ਸੀ ਬੁਲਾਉਣੀ ਫਤਿਹ ਵਾਹਿਗੁਰੂ ਦੀ, ਅਸੀਂ ਗੱਜ ਕੇ ਫਤਿਹ ਬੁਲਾ ਦਿੱਤੀ। ਸੂਬਾ ਲਾਲਚ ਦੇ ਗੱਲਾਂ 'ਚ ਪਾ ਰਿਹਾ ਸੀ। ਸੂਬਾ ਲਾਲਚ ਦੇ ਕੇ ਗੱਲਾਂ ਵਿੱਚ ਪਾ ਰਿਹਾ ਸੀ ਕਿ ਅਜੇ ਵੀ ਮੰਨ ਜੋ, ਕੁਝ ਨਹੀਂ ਵਿਗੜਿਆ। ਤਿੰਨ ਪੇਸ਼ੀਆਂ ਹੋਈਆਂ। ਤਿੰਨਾਂ ਪੇਸ਼ੀਆਂ ਦੇ ਵਿੱਚ ਸੂਬਾ ਉਹੀ ਲਾਲਚ ਦਿੰਦਾ ਰਿਹਾ ਕਿ ਮੰਨ ਲਓ, ਐਵੇਂ ਆਪਣੀ ਜ਼ਿੰਦਗੀ ਐਵੇਂ ਅਜਾਈ ਨਾ ਗਵਾਓ। ਇਹੀ ਕਹਿੰਦਾ ਰਿਹਾ। ਸੂਬਾ ਲਾਲਚ ਦੇ ਗੱਲਾਂ 'ਚ ਪਾ ਰਿਹਾ ਸੀ, ਉਹਦੀ ਹਰ ਇੱਕ ਗੱਲ ਠੁਕਰਾ ਦਿੱਤੀ। ਗੱਲਾਂ ਸੁਣ ਜਸਪਾਲ ਦਾਦੀ ਪੋਤਿਆਂ ਤੋਂ ਮੁਖ ਚੁੰਮੇ, ਗੱਲ ਬੱਕੜੀ ਪਾ ਦਿੱਤੀ ਦਾਦੀ ਨੇ। ਜਦੋਂ ਪੋਤਿਆਂ ਦੇ ਕੋਲੋਂ ਇਹ ਗੱਲਾਂ ਸੁਣੀਆਂ ਨਾ, ਦਾਦੀ ਮਾਂ ਗਦ ਗਦ ਹੋ ਗਈ, ਖੁਸ਼ ਹੋ ਗਈ ਕਿ ਮੇਰੇ ਪੋਤੇ ਡੋਲਣ ਵਾਲੇ ਨਹੀਂ ਹਨ। ਹੁਣ ਦੇਖੋ ਗੁਰਮੁਖ ਪਿਆਰਿਓ, ਇਹਨਾਂ ਦਿਨਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਟੋਡਰਮਲ ਸੀ, ਟੋਡਰਮਲ ਜਿਸ ਨੇ ਬੱਚਿਆਂ ਦਾ ਦਾਦੀ।